ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਵੈਲਫੇਅਰ ਬੋਰਡ ਵੱਲੋਂ ਅੱਜ ਦਿਨ ਐਤਵਾਰ ਤਰੀਕ ਤੇਈ ਦੋ ਹਜ਼ਾਰ ਪੰਜੀ ਨੂੰ ਫਗਵਾੜਾ ਮੰਦਿਰ ਭਗਵਾਨ ਸ੍ਰੀ ਵਰੁਣ ਦੇਵ ਖਵਾਜਾ ਜੀ ਵਿਖੇ ਕੀਤੀ ਗਈ। ਇਸ ਮੀਟਿੰਗ ਦੀ ਅਧਿਅਕਸ਼ਤਾ ਸਰਦਾਰ ਸੁਖਬੀਰ ਸਿੰਘ ਸ਼ਾਲੀਮਾਰ ਨੇ ਕੀਤੀ ਤੇ ਉਹਨਾਂ ਦੇ ਨਾਲ ਪੰਜਾਬ ਜਨਰਲ ਸੈਕਟਰੀ ਰਾਕੇਸ਼ ਕਸ਼ਯਪ, ਪ੍ਰਧਾਨ ਦਰਸ਼ਨ ਸਿੰਘ ਮੱਲੀ, ਪੰਜਾਬ ਮੀਡੀਆ ਇੰਚਾਰਜ ਬਲਦੀਪ ਸਿੰਘ ਮਹਿਰਾ, ਬਾਬਾ ਹਿੰਮਤ ਸਿੰਘ ਟੈਕਨੀਕਲ ਕਾਲਜ ਜੋਨੀ ਪ੍ਰਧਾਨ ਘੁੱਲਾ ਸਰਹਾਲੇ ਵਾਲਾ, ਚੇਅਰਮੈਨ ਬਾਬਾ ਹਿੰਮਤ ਸਿੰਘ ਟੈਕਨੀਕਲ ਕਾਲਜ ਦੇ ਪ੍ਰਧਾਨ ਗੁਰਦਿਆਲ ਸਿੰਘ ਟੋਨੀ ਅਤੇ ਉਹਨਾਂ ਦੇ ਹੋਰ ਸਾਥੀ ਅਮਰਜੀਤ ਸਿੰਘ ਟਾਂਡਾ ਜਨਰਲ ਸੈਕਟਰੀ ਅਤੇ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਹੋਰ ਸਾਥੀਆਂ ਨੇ ਆਸ਼ਵਾਸਨ ਦਿੱਤਾ ਕਿ ਕਰੇ ਫਗਵਾੜਾ ਨਿਵਾਸੀਆਂ ਵੱਲੋਂ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇਗਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸੋ ਮੈਂ ਤੁਹਾਡਾ ਆਪਣਾ ਘੁੱਲਾ ਸਰਹਾਲੇ ਵਾਲਾ। ਅੱਜ ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕੀ ਫਰਵਰੀ ਇੱਕੀ ਫਰਵਰੀ ਨੂੰ ਜਲੰਧਰ ਵਿਖੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਨੂੰ ਸਮਰਪਿਤ ਬਹੁਤ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ। ਸੋ ਸਾਡੇ ਕੋਲ ਵੀ ਸੱਦਾ ਪੱਤਰ ਆਇਆ ਸੀ। ਸੋ ਮੇਰੇ ਨਾਲ ਖੜੇ ਨੇ ਆਲ ਇੰਡੀਆ ਕਸ਼ਯਪ ਰਾਜਪੂਤ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ ਅਤੇ ਬਾਬਾ ਹਿੰਮਤ ਸਿੰਘ ਚੈਰੀਟੇਬਲ ਟੈਕਨੀਕਲ ਇੰਸਟੀਚਿਊਟ ਖਵਾਜਾ ਮੰਦਰ ਫਗਵਾੜਾ ਦੇ ਪ੍ਰਧਾਨ ਜੀ ਸ੍ਰੀ ਗੁਰਦਿਆਲ ਜੋਨੀ ਜੀ, ਸਾਡੇ ਜਨਰਲ ਸਕੱਤਰ ਅਮਰਜੀਤ ਟਾਂਡਾ ਜੀ ਤੇ ਨਾਲ ਅੰਮ੍ਰਿਤਪਾਲ ਲਾਲੀ ਜੀ ਸਾਡੇ ਖਜ਼ਾਨਚੀ ਸਾਹਿਬ, ਸਾਡੀ ਟੀਮ ਖੜੀ ਹੈ। ਸੋ ਸਾਨੂੰ ਸੱਦਾ ਪੱਤਰ ਆਇਆ, ਬੜੀ ਖੁਸ਼ੀ ਵਾਲੀ ਗੱਲ ਹੈ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਸਾਡੀ ਇੱਥੇ ਦੀ ਪੂਰੀ ਕਮੇਟੀ, ਸਾਡੀ ਪੂਰੀ ਟੀਮ ਇਸ ਜਿਹੜਾ ਨਗਰ ਕੀਰਤਨ ਨਿਕਲ ਰਿਹਾ, ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਸਾਰੀਆਂ ਸਮਾਜਿਕ ਜਥੇਬੰਦੀਆਂ ਆ ਰਹੀਆਂ ਨੇ, ਕਮੇਟੀਆਂ ਆ ਰਹੀਆਂ ਨੇ, ਸੋ ਸਾਡੀ ਵੀ ਕਮੇਟੀ ਨੇ ਸਲਾਹ ਕੀਤੀ ਹੈ ਕਿ ਅਸੀਂ ਵੀ ਹੁੰਮ ਹੁਮਾ ਕੇ ਆਪਣੇ ਨਾਲ ਆਪਣੇ ਸਾਰੇ ਸਾਥੀ ਲੈ ਕੇ, ਨਾਲ ਇੱਥੋਂ ਗੱਡੀਆਂ ਲੈ ਕੇ, ਸੋ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਵਾਂਗੇ। ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਨੂੰ ਇਸ ਸ਼ਰਧਾਂਜਲੀ ਭੇਟ ਕਰਾਂਗੇ। ਸੋ ਉਹਨਾਂ ਦੀ ਯਾਦ ਵਿੱਚ ਅਸੀਂ ਰਲ ਮਿਲਾ ਕੇ ਉੱਥੇ ਰੌਣਕਾਂ ਲਗਾਵਾਂਗੇ ਤੇ ਲੋਕਾਂ ਨੂੰ ਇੱਕ ਸੱਦਾ ਦਿਆਂਗੇ, ਲੋਕਾਂ ਨੂੰ ਇੱਕ ਸੁਨੇਹਾ ਦਿਆਂਗੇ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਦੀ ਬਹੁਤ ਹੀ ਵੱਡੀ ਕੁਰਬਾਨੀ ਹੈ, ਸੋ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਜਾਵੇ, ਦੱਸਿਆ ਜਾਵੇ। ਸੋ ਸਾਡੇ ਵੱਲੋਂ, ਸਾਰੀ ਕਮੇਟੀ ਵੱਲੋਂ, ਇਹ ਜਿਹੜੀ ਕਮੇਟੀ ਹੈ ਜਿਹੜੀ ਕਰਵਾ ਰਹੀ ਹੈ ਜਲੰਧਰ ਵਿਖੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਹ ਨਗਰ ਕੀਰਤਨ, ਸੋ ਉਹਨਾਂ ਨੂੰ ਮੁਬਾਰਕਾਂ ਵੀ ਨੇ ਤੇ ਉਹਨਾਂ ਨੂੰ ਸਾਥ ਦੇਣ ਦਾ, ਪੂਰਾ ਪੂਰਾ ਸਹਿਯੋਗ ਦੇਣ ਦਾ ਵਾਅਦਾ ਵੀ ਕਰਦੇ ਹਾਂ। ਧੰਨਵਾਦ।
ਉਹਨਾਂ ਜੀ, ਇੱਕ ਹੋਰ ਕੁਐਸਚਨ, ਯੂਥ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਕਿੱਦਾਂ ਨਾਲ ਲੈ ਕੇ ਚੱਲਦੇ?
ਗੱਲ ਇਹ ਜੀ, ਯੂਥ ਦਾ ਬਹੁਤ ਜ਼ਰੂਰੀ ਹੋਣਾ ਨਾਲ ਹੈ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਤੇ ਅਸੀਂ ਆਪਣੇ ਯੂਥ ਨੂੰ ਮਤਲਬ ਦੱਸਦੇ ਵੀ ਹਾਂ, ਸਮਝਾਉਂਦੇ ਵੀ ਹਾਂ ਕਿ ਜਿਹੜੇ ਸਾਡੇ ਗੁਰੂ ਪੀਰ ਹੋਏ ਨੇ, ਸਾਡੇ ਅਮਰ ਸ਼ਹੀਦ ਹੋਏ ਨੇ, ਸੋ ਉਹਨਾਂ ਦੀਆਂ ਕੁਰਬਾਨੀਆਂ ਉਹਨਾਂ ਨੇ ਕੀ ਕੀ ਕੀਤੀਆਂ ਨੇ ਸਾਡੇ ਸਮਾਜ ਵਾਸਤੇ, ਲੋਕਾਂ ਵਾਸਤੇ। ਸੋ ਉਹਨਾਂ ਨੂੰ ਅਸੀਂ ਇਸ ਚੀਜ਼ ਤੋਂ ਜਾਣੂ ਕਰਾਉਂਦੇ ਹਾਂ ਤਾਂ ਕਿ ਉਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਇਹਨਾਂ ਸ਼ਹੀਦਾਂ ਦੇ ਨਾਲ ਉਹਨਾਂ ਨੂੰ ਪ੍ਰਣਾਮ ਕਰਨ ਲਈ ਉਹਨਾਂ ਨਾਲ ਜੁੜੇ, ਇਹਨਾਂ ਜੋ ਨਗਰ ਕੀਰਤਨ ਨਿਕਲਦੇ ਨੇ ਉਹਨਾਂ ਦੇ ਵਿੱਚ ਆਪਣਾ ਸਹਿਯੋਗ ਪਾਉਣ, ਆਪਣਾ ਯੋਗਦਾਨ ਪਾਉਣ, ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਮਯਾਬ ਹੋ ਸਕਦੇ ਨੇ।
ਅੱਜ ਜੋ ਮੀਟਿੰਗ ਜਿਹੜੀ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਜਲੰਧਰ ਵਿੱਚ ਜਿਹੜਾ ਉਹ ਸਾਡੇ ਕਸ਼ਯਪ ਸਮਾਜ ਜੀ ਵੱਲੋਂ ਜਿਹੜਾ ਉਹ ਪੂਰੇ ਜਲੰਧਰ ਦੇ ਵਿੱਚ ਜਿਹੜਾ ਨਿਕਾਲਿਆ ਜਾ ਰਿਹਾ ਇੱਕੀ ਫਰਵਰੀ ਨੂੰ, ਉਹਦੇ ਸੰਬੰਧ ਵਿੱਚ ਅੱਜ ਜਿਹੜੀ ਜਲੰਧਰ ਦੀ ਪੂਰੀ ਟੀਮ ਹੈ ਜਿਹੜੀ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਿੱਚ ਲੱਗੀ ਹੈ, ਉਹਨਾਂ ਨੇ ਅੱਜ ਇੱਥੇ ਆਲ ਇੰਡੀਆ ਬਾਬਾ ਹਿੰਮਤ ਸਿੰਘ ਐਜੂਕੇਸ਼ਨ ਬੋਰਡ ਫਗਵਾੜਾ ਵਿਖੇ ਜਿਹੜਾ ਉਹ ਸਾਡੇ ਨਾਲ ਬੈਠ ਕੇ ਜਿਹੜੀ ਉਹ ਮੀਟਿੰਗ ਕੀਤੀ ਹੈ ਤੇ ਨਾਲ ਇਨਵੀਟੇਸ਼ਨ ਉਹ ਇਹ ਸਾਡੀ ਟੀਮ ਨੂੰ ਦੇਣ ਆਏ ਆ।
ਇੱਕੀ।
ਅਸੀਂ ਇਸ ਪੂਰੀ ਜਲੰਧਰ ਟੀਮ ਦੇ ਬਹੁਤ ਧੰਨਵਾਦੀ ਹਾਂ, ਤਾਂ ਕਿ ਜਿਹੜਾ ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਕਸ਼ਯਪ ਸਮਾਜ ਜਿਹੜਾ ਹੈਗਾ ਉਹ ਇਸ ਸੰਬੰਧੀ ਪੂਰੀ ਤਰ੍ਹਾਂ ਜਾਗਰੂਕ ਹੋ ਸਕੇ ਤੇ ਅਸੀਂ ਜਿਹੜੀ ਆ ਨੌਜਵਾਨ ਪੀੜ੍ਹੀ ਨੂੰ ਅੱਗੇ ਤੋਂ ਜਾਗਰੂਕ ਕਰਦੇ ਹੋਏ ਜਿਹੜਾ ਉਹਨਾਂ ਦਾ ਦਿਨ ਆ ਲਗਾਤਾਰਤਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਗਾਤਾਰਤਾ ਦੇ ਵਿੱਚ ਮਨਾ ਸਕੀਏ।
ਹਾਂਜੀ ਚਲੋ।
ਇਹ ਜਿਹੜੀ ਪਹਿਲ ਹੈ ਇਸ ਟੀਮ ਵੱਲੋਂ ਜਿਹੜੀ ਕੀਤੀ ਗਈ ਆ, ਉਹਦੇ ਲਈ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸ਼ਾਲੀਮਾਰ ਸਾਹਿਬ, ਜਿਹੜਾ ਅਹ, ਤੁਸੀਂ ਉਪਰਾਲਾ ਸ਼ੁਰੂ ਕੀਤਾ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ੋਭਾ ਯਾਤਰਾ ਨੂੰ ਲੈ ਕੇ, ਅਹ, ਮੀਟਿੰਗਾਂ ਦੇ ਦੌਰ ਚੱਲਦੇ ਆ, ਹਰੇਕ ਸੰਡੇ ਮੀਟਿੰਗ ਹੋ ਰਹੀ ਹੈ, ਕਿੱਦਾਂ ਦਾ ਹੁੰਗਾਰਾ ਮਿਲਦਾ ਤੁਹਾਨੂੰ?
ਅਸੀਂ ਜਿੱਥੇ ਵੀ ਮੀਟਿੰਗਾਂ ਲਈਆਂ, ਨੌਜਵਾਨਾਂ ਵਿੱਚ ਔਰ ਸਮਾਜ ਦੇ ਸਾਰੇ ਲੀਡਰਾਂ 'ਚ ਬਹੁਤ ਭਾਰੀ ਉਤਸ਼ਾਹ ਆ ਕਿ ਬਈ ਇਹ ਜਿਹੜਾ ਪ੍ਰੋਗਰਾਮ ਤੁਸੀਂ ਸ਼ੁਰੂ ਕਰ ਰਹੇ ਆ, ਬਹੁਤ ਵਧੀਆ ਆ, ਕਿਉਂਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਾਰਾ ਸਰਬੰਸ ਪੰਥ ਦੇ ਠੇਕੇ ਲਾਤਾ ਔਰ ਕੋਹਲੂ 'ਚ ਪੀੜਿਆ ਗਿਆ ਸਾਰਾ ਸਮਾਜ, ਕਿਉਂਕਿ ਗੁਰੂ ਸਾਹਿਬ ਦੇ ਬੱਚਿਆਂ ਨੂੰ ਤਿੰਨ ਦਿਨ ਤਿੰਨ ਰਾਤਾਂ ਉਹਨਾਂ ਨੇ ਦੁੱਧ ਪਿਲਾਇਆ ਤੇ ਮਾਤਾ ਜੀ ਨੇ ਕਿਹਾ, "ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤੇ ਦੁੱਧ ਪਿਲਾਇਆ।" ਤੇ ਬਾਬਾ ਮੋਤੀ ਰਾਮ ਮਹਿਰੇ ਦਾ ਸਾਰਾ ਜਿਹੜਾ ਪਰਿਵਾਰ ਸੀ, ਉਹ ਕੋਹਲੂ ਰੂ ਜਿਹੜਾ ਬੀੜਾ ਅਹ ਕੋਹਲੂ ਰੂਪੀ ਜਿਹੜਾ ਲੋਹੇ- ਲੱਕੜ ਦਾ ਕੋਹਲੂ ਸੀ, ਉਹਦੇ ਚ ਪੀੜ ਕੇ ਸਾਰਾ ਪਰਿਵਾਰ ਸ਼ਹੀਦ ਕਰ ਦਿੱਤਾ ਗਿਆ। ਸੋ ਇਸ ਕਰਕੇ ਇਹ ਸ਼ਹੀਦੀ ਦਿਨ ਮਨਾਉਣ ਵਾਸਤੇ ਇੱਕੀ ਫਰਵਰੀ ਜਿਹੜਾ ਪ੍ਰੋਗਰਾਮ ਲਿਖਿਆ, ਉਸ ਦੇ ਸੰਬੰਧ ਵਿੱਚ ਅਸੀਂ ਘੁੱਲਾ ਸਰਹਾਲੇ ਵਾਲੇ ਜੋਨੀ ਭਾਜੀ ਤੇ ਹੋਰ ਸਾਰਿਆਂ ਦਾ, ਟਾਂਡਾ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਔਰ ਕਿਹਾ ਕਿ ਵੀ ਅਸੀਂ ਵੱਧ ਚੜ੍ਹ ਕੇ ਆਵਾਂਗਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।